Dream house channel ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਇੱਕ ਵਾਰ ਫਿਰ ਤੋਂ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਲਈ ਇੱਕ ਨਵੇਂ ਮਕਾਨ ਦੀ ਵੀਡੀਓ ਲੈ ਕੇ, ਜਿਹੜਾ ਕਿ ਆਪਣਾ ਮਿਡ ਰੇਂਜ ਦਾ ਮਕਾਨ ਆ, ਜਿਹਦੀ ਡਿਮਾਂਡ ਬਹੁਤ ਸਾਰੇ ਆਪਣੇ ਜਿਹੜੇ ਦਰਸ਼ਕ ਆ ਉਹ ਕਰਦੇ ਆ ਕਿ 20 ਤੋਂ 25 ਲੱਖ ਦੀ ਰੇਂਜ ਦੇ ਵਿੱਚ ਕੋਈ ਮਕਾਨ ਲੈ ਕੇ ਆਓ। ਅੱਜ ਫਿਰ ਤੋਂ ਤੁਹਾਡੇ ਲਈ ਇੱਕ ਅਜਿਹੇ ਮਕਾਨ ਦੀ ਵੀਡੀਓ ਲੈ ਕੇ ਆਏ ਹਾਂ ਜਿਹੜਾ ਰੇਟ ਕਿ 25 ਲੱਖ ਤੋਂ ਘੱਟ ਘੱਟ ਆ। ਤੇ ਅੱਜ ਵੀ ਫਿਰ ਤੁਹਾਨੂੰ ਮਕਾਨ ਦਿਖਾਉਂਦੇ ਹਾਂ ਅੰਦਰੋਂ, ਪੂਰਾ ਖੁੱਲ੍ਹਾ ਡੁੱਲਾ ਮਕਾਨ ਬਣਿਆ ਹੋਇਆ ਤੇ ਜਿਹੜਾ ਮਕਾਨ ਦਾ ਰੇਟ ਆ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸਾਂਗੇ, ਤਾਂ ਇਸ ਕਾਰਨ ਵੀਡੀਓ ਦੇ ਅਖੀਰ ਤੱਕ ਜ਼ਰੂਰ ਬਣੇ ਰਹੋ। ਤੇ ਜੇਕਰ ਕੋਈ ਵੀ ਵੀਰ ਸਾਡੇ ਚੈਨਲ ਉੱਤੇ ਪਹਿਲੀ ਵਾਰੀ ਆ ਰਿਹਾ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੀ ਬੈਲ ਵਾਲੀ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਚੈਨਲ ਉੱਤੇ ਆਉਣ ਵਾਲੇ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਆਜੋ ਜੀ, ਹੁਣ ਆਪਾਂ ਤੁਹਾਨੂੰ ਮਕਾਨ ਦਿਖਾਉਂਦੇ ਹਾਂ ਅੰਦਰੋਂ, ਬਾਹਲੀਆਂ ਗੱਲਾਂ ਨਹੀਂ ਕਰਦੇ। ਆਜੋ ਜੀ, ਆਹ ਇਦਾਂ ਦਾ ਆਪਣਾ ਕੁਛ ਏਰੀਆ ਵਾ। ਆਜੋ ਜੀ, ਆਪਣਾ ਆਪਾਂ ਕਹਿ ਦਈਏ ਹਨਾ ਵਿਹੜਾ ਟਾਈਪ ਇੱਧਰਲੀ ਸਾਈਡ। ਪਹਿਲਾਂ ਆਪਾਂ ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ, ਉੱਧਰਲੀ ਸਾਈਡ ਵੀ ਬਣਿਆ ਹੋਇਆ ਵਾ। ਪਹਿਲਾਂ ਆਹ ਵਾਲੀ ਸਾਈਡ ਤੋਂ ਦਿਖਾਉਂਦੇ ਹਾਂ। ਆਪਾਂ ਜਿਹੜਾ ਆਪਾਂ ਕਹਿ ਦਈਏ ਨਾ ਆਪਣਾ ਲੌਬੀ ਏਰੀਆ ਉਹ ਆ ਗਿਆ, ਠੀਕ ਆ। ਤੇ ਇੱਥੇ ਆਪਾਂ ਆਪਦੀ ਗੱਡੀ ਵਗੈਰਾ ਪ੍ਰੋਪਰ ਪਾਰਕ ਕਰ ਸਕਦੇ ਹਾਂ, ਅੰਦਰ ਜਿਹੜੀ ਮਰਜ਼ੀ ਗੱਡੀ ਲਿਆਓ। ਤੇ ਇੱਥੋਂ ਆਪਣਾ ਮੇਨ ਘਰ ਸਟਾਰਟ ਹੁੰਦਾ ਜੀ। ਆ ਜਾਓ, ਆਹ ਆਪਣਾ ਆ ਗਿਆ ਜੀ ਇੱਥੇ ਜਿਹੜਾ ਆਪਾਂ ਕਹਿ ਦਈਏ ਲੌਬੀ ਏਰੀਆ ਹਨਾ ਘਰ ਦੇ ਅੰਦਰ ਜਿਹੜਾ ਆ ਦੇਖ ਲਓ, ਪੂਰਾ ਖੁੱਲ੍ਹਾ ਡੁੱਲਾ ਬਣਿਆ ਹੋਇਆ ਹਨਾ। ਤੇ ਜੇ ਆਪਾਂ ਇੱਧਰਲੀ ਸਾਈਡ ਦੀ ਗੱਲ ਕਰੀਏ ਸਟਾਰਟਿੰਗ 'ਚ, ਤਾਂ ਸਟਾਰਟਿੰਗ 'ਚ ਇੱਧਰ ਆਪਣਾ ਪਹਿਲਾਂ ਫਸਟ ਤੇ ਹੈਗਾ ਵਾ ਸਟੋਰ ਰੂਮ। ਆਹ ਸਟੋਰ ਰੂਮ ਦਿਖਾ ਦਿਓ ਜੀ। ਇਹ ਵੀ ਸਟੋਰ ਰੂਮ ਵੀ ਹਨਾ ਆਪਣਾ ਪੂਰਾ ਖੁੱਲ੍ਹਾ ਡੁੱਲਾ, ਮਤਲਬ ਜਿਹੜੇ ਲੋਕਾਂ ਦੇ ਹਨਾ ਕਾਮਨ ਸਾਈਜ਼ ਦੇ ਬੈੱਡਰੂਮ ਹੁੰਦੇ ਆ, ਉਸ ਸਾਈਜ਼ ਦਾ ਇਹ ਸਟੋਰ ਰੂਮ। ਅੰਦਰੋਂ ਦਿਖਾ ਦਿਓ ਇਹਨਾਂ ਨੂੰ ਚੰਗੀ ਤਰ੍ਹਾਂ ਕੈਮਰੇ 'ਚ। ਤੇ ਮਤਲਬ ਪੂਰਾ ਉੱਤੇ ਵੀ ਦੇਖ ਸਕਦੇ ਹੋ ਹਨਾ, ਉਹ ਉੱਪਰ ਛੱਤੀ ਟਾਈਪ ਬਣਿਆ ਹੋਇਆ, ਉੱਥੇ ਵੀ ਆਪਣਾ ਕਾਫੀ ਸਮਾਨ ਆ ਜਾਣਾ ਵਾ। ਤੇ ਉੱਦਾਂ ਵੀ ਖੁੱਲ੍ਹਾ ਡੁੱਲਾ ਸਟੋਰ ਰੂਮ ਆ। ਤੇ ਇੱਧਰਲੀ ਸਾਈਡ ਹੀ ਆਪਣਾ ਹੈਗਾ ਵਾ ਜਿਹੜਾ ਆਪਾਂ ਬਾਬਿਆਂ ਦਾ ਰੂਮ ਕਹਿ ਦਈਏ, ਉਹ ਬਣਾਇਆ ਹੋਇਆ ਇਹਨਾਂ ਨੇ। ਤੇ ਇਹ ਵੀ ਦੇਖ ਸਕਦੇ ਹੋ ਨਾ, ਇੱਧਰ ਵੀ ਕਾਫੀ ਸਪੇਸ ਆ। ਤੇ ਇੱਧਰਲੀ ਸਾਈਡ ਆਪਣਾ ਫਸਟ ਬੈੱਡਰੂਮ ਆ ਜੀ, ਜਿਹੜਾ ਵਿਦ ਅਟੈਚ ਬਾਥਰੂਮ ਆ ਆਪਣਾ, ਆਪਾਂ ਕਹਿ ਦਈਏ ਅਟੈਚ ਬਾਥਰੂਮ ਵਾਲਾ ਬੈੱਡਰੂਮ ਆ। ਤੇ ਆਹ ਬੈੱਡਰੂਮ ਵੀ ਤੁਸੀਂ ਦੇਖ ਸਕਦੇ ਹੋ ਕਿ ਖੁੱਲ੍ਹਾ ਡੁੱਲਾ ਹਨਾ, ਇੱਕ ਡਬਲ ਸਾਈਜ਼ ਦਾ ਬੈੱਡ ਲੱਗਿਆ ਹੋਇਆ। ਤੇ ਇੱਧਰਲੀ ਸਾਈਡ ਆਪਣਾ ਮੰਜਾ ਵੀ ਡਿਆ ਹੋਇਆ, ਤਾਂ ਵੀ ਕਾਫੀ ਸਪੇਸ ਆ। ਤੇ ਆਪਣਾ ਇੱਧਰ ਵੀ ਬਣਿਆ ਹੋਇਆ ਹਨਾ, ਆਹ ਜਿਹੜੀ ਆਪਾਂ ਕਹਿ ਦਈਏ ਨਾ ਵੀ ਸਮਾਨ ਵਗੈਰਾ ਰੱਖਣ ਲਈ, ਆਪਣੇ ਜਿਹੜਾ ਟਰੋਫੀ ਵਗੈਰਾ ਜਾਂ ਫੋਟੋ ਵਗੈਰਾ ਰੱਖਣ ਲਈ ਉਹ ਵਿੰਡੋ ਜਿਹੀ ਬਣੀ ਹੋਈ ਹੈ। ਤੇ ਇੱਧਰਲੀ ਸਾਈਡ ਜਿਹੜਾ ਆਪਣਾ ਅਟੈਚ ਬਾਥਰੂਮ ਆ ਹਨਾ ਉਹ ਆ। ਤੇ ਬਾਥਰੂਮ ਤੁਸੀਂ ਦੇਖ ਸਕਦੇ ਹੋ ਨਾ ਪ੍ਰੋਪਰ ਟਾਈਲ ਵਗੈਰਾ ਲੱਗੀ ਹੋਈ ਆ। ਤੇ ਦਿਖਾ ਦਿਓ ਮਾੜੀ ਜਿਹੀ। ਤੇ ਉੱਦਾਂ ਇੰਗਲਿਸ਼ ਸ਼ੀਟ ਲੱਗੀ ਹੋਈ ਆ, ਠੀਕ ਹੈ ਜੀ। ਤੇ ਸਹੀ ਆ ਹਨਾ, ਵੈਂਟੀਲੇਸ਼ਨ ਪ੍ਰੋਪਰ ਵਿੰਡੋ ਵੀ ਆ, ਮਤਲਬ ਹਵਾ ਵਗੈਰਾ ਕ੍ਰੋਸ ਹੋਣ ਲਈ। ਤੇ ਆ ਗਏ ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਕਿਚਨ ਆ ਗਿਆ। ਆਹ ਹੀ ਦੇਖ ਲਓ ਆਪਣਾ ਕਿਚਨ ਆ। ਇੱਧਰ ਵੀ ਦੇਖ ਲਓ ਹਨਾ, ਆਹ ਚੀਜ਼ ਦੇਖੋ, ਇੱਥੇ ਮਤਲਬ ਕਿ ਆਪਣੇ ਕਰੋਕਰੀ ਵਗੈਰਾ ਰੱਖਣ ਨੂੰ ਆ ਗਲਾਸ ਵਾਲਾ ਇਹਨਾਂ ਦਾ ਵਰਕ ਕਰਵਾਇਆ ਹੋਇਆ ਵਾ, ਬੜੀ ਘੈਂਟ ਇਹ ਚੀਜ਼ ਲੱਗ ਰਹੀ ਆ ਇਹ। ਤੇ ਇੱਧਰ ਆਪਣੀਆਂ ਸਾਰੀਆਂ ਸੈਲਫਾਂ ਵਗੈਰਾ ਪਈਆਂ ਵੀਆਂ ਤੇ ਆਪਣੀ ਕਾਰਨਰ ਵਿੰਡੋ ਲੱਗੀ ਵੀ ਆ, ਜਿਹਦੇ ਤੋਂ ਆਪਣਾ ਗੇਟ ਦਾ ਵਿਊ ਆਉਂਦਾ ਹਨਾ, ਜਦੋਂ ਬਾਹਰੋਂ ਕੋਈ ਆਉਂਦਾ ਜਾਂਦਾ ਜਿਹੜਾ ਉਹ ਦਿਖਦਾ ਹੁੰਦਾ ਵਾ, ਉਹ ਵੀ ਆਪਾਂ ਨੂੰ ਇੱਥੋਂ ਆ ਰਿਹਾ। ਤੇ ਬਾਕੀ ਤੁਸੀਂ ਇੱਧਰ ਵੀ ਦੇਖ ਸਕਦੇ ਹੋ ਨਾ, ਸਿੰਕ ਵਗੈਰਾ ਪ੍ਰੋਪਰ ਲੱਗੇ ਹੋਏ ਨੇ, ਪ੍ਰੋਪਰ ਮਤਲਬ ਆਪਾਂ ਨੂੰ ਤਿਆਰ ਕੀਤਾ ਘਰ ਮਿਲ ਰਿਹਾ ਵਾ, ਠੀਕ ਆ ਇਹ। ਤੇ ਆਹ ਦੇਖੋ ਗੇਟ ਵਗੈਰਾ ਸਾਰੇ ਲੱਗੇ ਹੋਏ ਨੇ ਹਨਾ, ਸਾਰੇ ਰੂਮਸ ਨੂੰ ਲੱਗੇ ਹੋਏ ਨੇ।
ਤੇ ਇੱਧਰਲੀ ਸਾਈਡ ਹੀ ਆ ਵੀ ਆਪਣਾ ਸੈਕਿੰਡ ਬੈੱਡਰੂਮ ਆਪਾਂ ਇਹਨੂੰ ਕਹਿ ਦਈਏ, ਠੀਕ ਆ। ਇਹਨਾਂ ਨੇ ਹਜੇ ਆਪਦਾ ਜਿਹੜਾ ਇੱਥੇ ਐਕਸਟਰਾ ਸਮਾਨ ਆ ਉਹ ਰੱਖਿਆ ਹੋਇਆ, ਤੁਸੀਂ ਦੇਖ ਸਕਦੇ ਹੋ ਬੈੱਡ ਉੱਦਾਂ ਵੈਸੇ ਲੱਗਿਆ ਹੋਇਆ ਵਾ। ਤੇ ਆਹ ਬੈੱਡਰੂਮ ਵੀ ਦੇਖ ਸਕਦੇ ਹੋ ਤੁਸੀਂ, ਕਾਫੀ ਵੱਡਾ ਵਾ, ਹਨਾ। ਤੇ ਸੇਮ ਐਜ਼ it is ਜਿਵੇਂ ਉਹ ਬੈੱਡਰੂਮ 'ਚ ਹਨਾ ਉਹ ਬਣੀ ਵੀ ਸੀਗੀ ਆਪਣੀ ਅਲਮਾਰੀ ਟਾਈਪ ਸਮਾਨ ਰੱਖਣ ਨੂੰ, ਇਹ 'ਚ ਬਣੀ ਵੀ ਆ ਤੇ ਵਧੀਆ। ਇੱਧਰ ਵੀ ਮੈਂ ਤੁਹਾਨੂੰ ਦਿਖਾ ਦਿੰਦਾ, ਇੱਧਰ ਇਹਨਾਂ ਦੇ ਸੋਫੇ ਲੱਗੇ ਹੋਏ ਆ। ਤੇ ਆਹ ਰੂਮ 'ਚ ਐਂਟਰ ਹੋਣ ਲਈ ਇੱਧਰ ਇਹਨਾਂ ਦਾ ਇੱਕ ਦਰਵਾਜ਼ਾ ਵੀ ਛੱਡਿਆ ਹੋਇਆ। ਜੇ ਆਪਾਂ ਨਾ ਕਈ ਵਾਰ ਕਿਸੇ ਨੂੰ ਘਰ ਦੇ ਅੰਦਰ ਨਹੀਂ ਲੈ ਕੇ ਆਉਣਾ ਹੁੰਦਾ ਬਾਹਰੋਂ, ਹਨਾ, ਆਪਣੇ ਗੈਸਟ ਵਗੈਰਾ ਆਉਂਦੇ ਆ, ਤਾਂ ਉਹਨਾਂ ਨੂੰ ਆਪਾਂ ਇੱਧਰ ਦੀ ਵੀ ਐਂਟਰ ਕਰਾ ਸਕਦੇ ਹਾਂ। ਮਤਲਬ ਇਹਨੂੰ ਆਪਾਂ ਐਜ਼ ਅ ਗੈਸਟ ਰੂਮ ਵੀ ਯੂਜ਼ ਕਰ ਸਕਦੇ ਹਾਂ, ਠੀਕ ਆ। ਇਹ ਤੁਹਾਡੇ ਡਿਪੈਂਡ ਆ ਵੀ ਤੁਸੀਂ ਕਿਵੇਂ ਯੂਜ਼ ਕਰਨਾ। ਤੇ ਆਹ ਵਾਲਾ ਏਰੀਆ ਦੇਖੋ ਜੀ, ਇੱਥੇ ਨਾ ਪ੍ਰੋਪਰ ਖੁੱਲ੍ਹਾ ਵਾ, ਮਤਲਬ ਜਿਹੜਾ ਕੋ ਮਰਜ਼ੀ ਹੈ ਨਾ, ਜਿਵੇਂ ਕੋਈ ਵੀ ਇੱਥੇ ਡਾਈਨਿੰਗ ਟੇਬਲ ਲਾ ਸਕਦੇ ਹਾਂ ਆਪਾਂ ਜਾਂ ਉੱਦਾਂ ਵੀ ਹੈ ਨਾ, ਵਧੀਆ ਖੁੱਲ੍ਹਾ ਡੁੱਲਾ ਏਰੀਆ ਵਾ। ਤੇ ਇੱਧਰਲੀ ਸਾਈਡ ਆਪਣਾ ਇੱਕ ਹੋਰ ਵਾਸ਼ਰੂਮ ਆਈ ਹਨਾ, ਇੱਥੇ ਚਲੋ ਹਜੇ ਬਾਅਦ ਚ ਦਿਖਾ ਦਾਂਗੇ। ਤੇ ਆਪਾਂ ਜਿਹੜਾ ਇੱਧਰ ਕਹਿ ਦਈਏ ਆਪਣਾ ਵੈਂਟੀਲੇਸ਼ਨ ਏਰੀਆ ਵਾ, ਆਹ ਦਿਖਾ ਦਿਓ, ਆਹ ਦੇਖ ਲਓ, ਆਹ ਆਪਣਾ ਨਾ ਇੱਧਰ ਵੈਂਟੀਲੇਸ਼ਨ ਏਰੀਆ ਵਾ, ਜਿਹੜਾ ਆਪਾਂ ਕਹਿ ਦਈਏ ਕਿ ਇੱਧਰ ਹਨਾ ਆਪਣੀ ਹਵਾ ਵਗੈਰਾ ਕ੍ਰੋਸ ਹੋਣ ਲਈ ਉੱਪਰ ਇਹਨਾਂ ਰੇਲਿੰਗ ਵੀ ਲਵਾਈ ਵੀ ਆ। ਤੇ ਇੱਧਰ ਹਨਾ ਆਪਣਾ ਸਾਰਾ ਇਹਨਾਂ ਦਾ ਉੱਦਾਂ ਹੀ ਛੱਡਿਆ ਹੋਇਆ ਸਮਾਨ। ਤੇ ਇੱਕ ਰੂਮ ਇਹਨਾਂ ਦਾ ਉੱਤੇ ਹੀ ਬਣਾਇਆ ਹੋਇਆ ਵਾ, ਬੈੱਡਰੂਮ ਬਣਵਾਇਆ ਹੋਇਆ ਇਹਨਾਂ ਦਾ ਉੱਪਰ। ਤੇ ਆਜੋ ਤੁਹਾਨੂੰ ਉੱਤੇ ਵੀ ਦਿਖਾਉਂਦੇ ਆ। ਆਹ ਦੇਖ ਸਕਦੇ ਹੋ ਨਾ, ਜਿਹੜੀ ਆਪਣੀਆਂ ਸਟੇਅਰਸ ਆ, ਇਹ 'ਤੇ ਵੀ ਆਹ ਰੇਲਿੰਗ ਦਾ ਪ੍ਰੋਪਰ ਵਰਕ ਹੋਇਆ ਹੋਇਆ, ਜਿਹੜਾ ਆਪਾਂ ਕਹਿ ਦਈਏ ਸਟੀਲ ਵਰਕ ਹੋਇਆ ਹੋਇਆ ਵਾ। ਤੇ ਮਕਾਨ ਹਨਾ ਆਪਾਂ ਕਹਿ ਦਈਏ ਪੂਰਾ ਐਨ ਵਧੀਆ ਰੈਡੀ ਹੋਇਆ ਹੋਇਆ ਵਾ, ਵੀ ਕੋਈ ਉਹੋ ਜਿਹੀ ਗੱਲਬਾਤ ਨਹੀਂ ਗੀ। ਤੇ ਆਜੋ ਤੁਹਾਨੂੰ ਉੱਪਰਲਾ ਵੀ ਦਿਖਾਉਂਦੇ ਆ ਰੂਮ। ਇਹ ਆਪਣਾ ਇੱਥੇ ਇੱਕ ਛੱਤ ਤੇ ਬੈੱਡਰੂਮ ਆ ਤੇ ਨਾਲ ਅਟੈਚ ਬਾਥਰੂਮ ਆ। ਇਹ ਹਜੇ ਫਿਲਹਾਲ ਯੂਜ਼ ਨਹੀਂ ਕਰ ਰਹੇ। ਆਹ ਦੇਖ ਸਕਦੇ ਹੋ ਇਹਨਾਂ ਸਮਾਨ ਵਗੈਰਾ ਰੱਖਿਆ ਹੋਇਆ। ਤੇ ਇਹ ਨਾਲ ਵੀ ਹੈ ਨਾ ਪ੍ਰੋਪਰ ਬਾਥਰੂਮ ਬਣਿਆ ਹੋਇਆ, ਜਿਹਦੇ 'ਤੇ ਟਾਇਲ ਵਗੈਰਾ ਸਾਰਾ ਕੁਝ ਲੱਗੀ ਹੋਈ ਆ। ਮਤਲਬ ਇਹ ਰੂਮ ਨਾ ਇਹਨਾਂ ਨੇ ਖਾਲੀ ਛੱਡਿਆ ਹੋਇਆ। ਤੇ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦਾ, ਇਹਨਾਂ ਨੇ ਉੱਦਾਂ ਛੱਡਿਆ ਹੋਇਆ, ਮਤਲਬ ਜਿਵੇਂ ਕਿਸੇ ਬੰਦੇ ਨੇ ਨਾ ਵੀ ਲੈ ਵੀ ਲਿਆ ਹਨਾ ਘਰ ਤੇ ਕਮਰਾ ਕਿਰਾਏ ਤੇ ਦੇਣਾ ਉੱਪਰ, ਇਹਦਾ ਮੀਟਰ ਵੀ ਅਲੱਗ ਲੱਗਿਆ ਹੋਇਆ, ਆਹ ਦੇਖ ਸਕਦੇ ਹੋ ਤੁਸੀਂ ਹਨਾ। ਇਹ ਵਾਲੇ ਰੂਮ ਦਾ ਮਤਲਬ ਕਈ ਵਾਰ ਹੁੰਦਾ ਨਾ, ਕਿਉਂਕਿ ਥੱਲੇ ਹੀ ਵਾਹਵਾ ਖੁੱਲ੍ਹਾ ਡੁੱਲਾ ਏਰੀਆ ਬਣਿਆ ਹੋਇਆ, ਤੇ ਜਿੰਨਾ ਬੰਦੇ ਨੂੰ ਹੈ ਡੀਸੈਂਟ ਜਿਹਾ ਚਾਹੀਦਾ ਹੁੰਦਾ ਓਨਾ ਹੈਗਾ। ਤੇ ਜੇ ਬੰਦੇ ਨੇ ਹਨਾ ਵੀ ਉੱਦਾਂ ਹੀ ਵੀ ਖਾਲੀ ਰੂਮ ਪਿਆ ਵਾ, ਇਹ ਤੋਂ ਵੀ ਇਨਕਮ ਆਉਣ ਲੱਗ ਜਾਂਦੀ ਆ, ਤੁਹਾਨੂੰ ਪਤਾ 4-5 ਹਜ਼ਾਰ ਕਿਰਾਇਆ ਆਉਣ ਲੱਗ ਜਾਂਦਾ, ਠੀਕ ਆ। ਤੇ ਮੀਟਰ ਵੀ ਅਲੱਗ ਲਵਾਇਆ ਹੋਇਆ, ਜੇ ਕਿਸੇ ਨੇ ਕਿਰਾਏ ਤੇ ਵੀ ਚਾੜ੍ਹਨਾ ਤਾਂ ਉਹ ਵੀ ਬੰਦਾ ਕਰ ਸਕਦਾ। ਤੇ ਉੱਪਰ ਤੁਸੀਂ ਰੂਫ ਚੈੱਕ ਕਰ ਸਕਦੇ ਹੋ ਹਨਾ, ਕਾਫੀ ਖੁੱਲ੍ਹਾ ਏਰੀਆ ਵਾ, ਮਤਲਬ ਐਨ ਜਿਹੜਾ ਕੋ ਹੈ ਮਰਜ਼ੀ ਕਰੀ ਜਾਓ ਉੱਪਰ, ਚਾਹੇ ਆਪਾਂ ਫੈਮਿਲੀ ਫੰਕਸ਼ਨ ਕਰਾਉਣੇ ਹੋਣ ਹਨਾ, ਮਤਲਬ ਕਈ ਵਾਰ ਹੁੰਦਾ ਹੈ ਨਾ ਵੀ ਬਾਹਰ ਜਗ੍ਹਾ ਹੈ ਨਹੀਂ ਗਲੀ ਵਗੈਰਾ 'ਚ, ਤਾਂ ਆਪਾਂ ਉੱਪਰ ਵੀ ਕਰ ਸਕਦੇ ਹਾਂ, ਜਿਵੇਂ ਮਰਜ਼ੀ ਖੇਡੀ ਜਾਓ, ਉੱਦਾਂ ਵੀ ਕੋਈ ਟੈਨਸ਼ਨ ਨਹੀਂ ਗੀ। ਤੇ ਆਹ ਦੇਖ ਸਕਦੇ ਹੋ ਹਨਾ, ਪ੍ਰੋਪਰ ਬਾਊਂਡਰੀ ਹੋਈ ਵੀ ਆਪਣੀ ਰੂਫ ਤੇ ਵੀ ਚਾਰੇ ਪਾਸਿਆਂ ਤੋਂ। ਤੇ ਇੱਧਰ ਆਪਣੇ ਖੇਤ ਆ, ਵਧੀਆ ਯਾਰ ਮੈਂ ਹਨਾ ਉਹ ਆ ਇੱਧਰ ਮਤਲਬ ਕਿ ਏਰੀਆ ਵੀ ਘੈਂਟ ਆ ਤੇ ਉੱਦਾਂ ਪੀਸਫੁਲ ਏਰੀਆ ਜਿਹਾ ਵਾ। ਤੇ ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਇਹ ਹੈਗੀ ਹੈ ਆਪਣੇ ਕੋਠੇ ਸ਼ੇਰ ਜੰਗ ਦੇ ਵਿੱਚ ਇਹ ਮਕਾਨ ਬਣਿਆ ਹੋਇਆ ਵਾ। ਤੇ ਜੇਕਰ ਇਹਦੇ ਪ੍ਰਾਈਸ ਦੀ ਗੱਲ ਕਰੀਏ ਤਾਂ 22 ਲੱਖ ਰੁਪਈਆ ਜਿਹੜੇ ਮਾਲਕ ਆ ਉਹਨਾਂ ਨੇ ਡਿਮਾਂਡ ਕੀਤੀ ਆ। ਤੇ ਬਾਕੀ ਤੁਹਾਨੂੰ ਪਤਾ ਮੌਕੇ ਤੇ ਘੱਟ ਵੱਧ ਵੀ ਹੋ ਜਾਊਗਾ। ਤੇ ਜਿਹੜਾ ਵੀਰ ਆਪਣੀ ਵੀਡੀਓ ਦੇਖ ਕੇ ਆਊਗਾ ਉਹਦਾ ਸਪੈਸ਼ਲ ਅਲੱਗ ਤੋਂ ਵੀ ਮਾਣ ਤਾਨ ਕੀਤਾ ਜਾਊਗਾ, ਠੀਕ ਹੈ ਜੀ। ਤੇ ਜੇਕਰ ਕੋਈ ਵੀ ਵੀਰ ਹੋਇਆ ਜੀ ਇੰਟਰਸਟਿਡ ਆ ਪ੍ਰਾਪਰਟੀ ਨੂੰ ਖਰੀਦਣ ਦੇ ਵਿੱਚ, ਉੱਤੇ ਦਿੱਤੇ ਨੰਬਰ ਤੇ ਕਾਲ ਕਰਕੇ ਕੋਈ ਵੀ ਸਾਡੇ ਨਾਲ ਕੰਟੈਕਟ ਕਰ ਸਕਦਾ, ਜੇਕਰ ਕੋਈ ਵੀ ਇੰਟਰਸਟਿਡ ਹੋਵੇ ਆ ਪ੍ਰਾਪਰਟੀ ਨੂੰ ਖਰੀਦਣ ਦੇ ਵਿੱਚ। ਤੇ ਜੇਕਰ ਤੁਸੀਂ ਵੀ ਆਪਣੇ ਕਿਸੇ ਮਕਾਨ ਜਾਂ ਘਰ ਦੀ ਵੀਡੀਓ ਪਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਉਹੀ ਨੰਬਰ ਤੇ ਕਾਲ ਕਰਕੇ। ਤੇ ਦੱਸਿਓ ਕਮੈਂਟ ਕਰਕੇ ਤੁਹਾਨੂੰ ਇਹ ਕਿਵੇਂ ਦਾ ਘਰ ਲੱਗਿਆ। ਤੇ ਹਾਂ ਸੱਚ, ਇੱਕ ਚੀਜ਼ ਤਾਂ ਆਪਾਂ ਦੱਸਣੀ ਭੁੱਲ ਗਏ, ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਹੈ ਨਾ, ਜਗ੍ਹਾ ਇਹ 5 ਵਿਸਵੇ ਦੇ, ਪੂਰੇ 5 ਵਿਸਵੇ ਆ ਹਨਾ, ਪੂਰੇ 5 ਵਿਸਵੇ ਦੇ ਵਿੱਚ ਘਰ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਜਗ੍ਹਾ ਕਾਫੀ ਖੁੱਲ੍ਹੀ ਡੁੱਲੀ ਆ, ਆਪਾਂ ਉਵੇਂ ਕਹਿ ਦਈਏ ਨਾ ਮਤਲਬ ਘੁਟਨ ਜਿਹੀ ਮਹਿਸੂਸ ਨਹੀਂ ਹੋ ਰਹੀ। ਥੱਲੇ ਵੀ ਰੂਮ ਵੀ ਖੁੱਲ੍ਹੇ ਡੁੱਲੇ ਨੇ ਤੇ ਉੱਦਾਂ ਵੀ ਹਨਾ ਲੌਬੀ ਏਰੀਆ ਵੀ ਆਪਣਾ ਕਾਫੀ ਖੁੱਲ੍ਹਾ ਡੁੱਲਾ। ਤੇ ਗੱਡੀ ਵੀ ਜਿਹੜੀ ਹੈ ਨਾ ਮਰਜ਼ੀ ਲਿਆਓ, ਚਾਹੇ ਸੈਡਾਨ ਲਿਆਓ, ਚਾਹੇ ਆਪਣੀ ਹੈ ਨਾ ਕੋਈ ਵੀ ਗੱਡੀ ਲਿਆਓ, ਸਿੱਧੇ ਘਰ ਦੇ ਅੰਦਰ ਐਂਟਰੀ ਹੁੰਦੀ ਆ। ਤੇ ਅੰਦਰ ਵੀ ਪਾਰਕਿੰਗ ਲਈ ਵੀ ਅਲੱਗ ਤੋਂ ਏਰੀਆ ਬਣਿਆ ਹੋਇਆ, ਠੀਕ ਆ। ਤੇ ਉੱਦਾਂ ਵਧੀਆ ਘਰ ਆ ਜੀ ਤੇ ਹਨਾ ਰੇਟ ਵੀ ਤੁਹਾਨੂੰ ਪਤਾ ਬਿਲਕੁਲ ਜਾਇਜ਼ ਆ, 22 ਲੱਖ ਰੁਪਏ ਉਹਨਾਂ ਨੇ ਡਿਮਾਂਡ ਕੀਤੀ ਆ ਤੇ ਬਾਕੀ ਘੱਟ ਵੱਧ ਵੀ ਹੋ ਜਾਣਾ ਵਾ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣੀ ਰਹਿ ਗਈ, ਇੱਧਰਲੀ ਸਾਈਡ ਜਿਹੜਾ ਆਪਣਾ ਏਰੀਆ, ਇੱਥੇ ਦਿਖਾ ਦਿਓ ਇਹਨਾਂ ਨੂੰ। ਆਹ ਦੇਖ ਲਓ ਜੀ, ਉਧਰ ਗੇਟ ਤੋਂ ਐਂਟਰੀ ਤੋਂ ਬਾਅਦ ਇੱਧਰ ਵੀ ਆਪਣਾ ਏਰੀਆ ਵਾ ਤੇ ਇੱਧਰਲੀ ਸਾਈਡ ਇੱਕ ਏਰੀਆ ਦਿਖਾਉਣਾ ਰਹਿ ਗਿਆ ਜੀ ਤੁਹਾਨੂੰ, ਉਹ ਵੀ ਦਿਖਾਉਂਦੇ ਆ। ਮਤਲਬ ਕਿ ਇੱਕ ਛੋਟਾ ਜਿਹਾ ਰੂਮ ਉੱਧਰ ਵੀ ਬਣਿਆ ਹੋਇਆ, ਜਿਵੇਂ ਆਪਾਂ ਥੱਲੇ ਇੱਕ ਤੁਹਾਨੂੰ ਸਟੋਰ ਰੂਮ ਦਿਖਾਇਆ ਸੀ, ਜੇ ਆਪਾਂ ਉਹਨੂੰ ਐਜ਼ ਅ ਰੂਮ ਯੂਜ਼ ਕਰਨਾ ਆਪਾਂ ਉਹ ਵੀ ਕਰ ਸਕਦੇ ਹਾਂ, ਕਿਉਂਕਿ ਇਹਨਾਂ ਨੇ ਬਾਹਰ ਇੱਕ ਹੋਰ ਕਮਰਾ ਬਣਾਇਆ ਹੋਇਆ ਹਨਾ, ਜਿਹ 'ਚ ਇਹਨਾਂ ਨੇ ਆਪਦਾ ਐਕਸਟਰਾ ਸਮਾਨ ਰੱਖਿਆ ਹੋਇਆ, ਉਹਨੂੰ as a store room use ਕਰ ਸਕਦੇ ਆ ਤੇ ਤੁਸੀਂ ਉਹਨੂੰ ਵੀ ਕਰ ਸਕਦੇ ਹੋ। ਮਤਲਬ ਕਿ ਮਕਾਨ 'ਚ ਯਾਰ ਆਪਾਂ ਕਹਿ ਦਈਏ ਨਾ ਮਤਲਬ ਕਮਰੇ ਵਾਧੂ ਨੇ, ਜਿਹਨੇ ਰਹਿਣਾ ਵਾ ਐਂ ਖੁੱਲ੍ਹਾ ਡੁੱਲਾ ਮਕਾਨ ਮਿਲ ਜਾਣਾ ਵਾ ਬੰਦੇ ਨੂੰ ਘੱਟ ਰੇਂਜ ਦੇ ਵਿੱਚ। ਤੇ ਜਿਹੜੇ ਵੀ ਹਨਾ ਆਪਣੇ ਵੀਰ ਬਹੁਤ ਜਣੇ ਕਮੈਂਟ ਕਰਦੇ ਆ ਵੀ ਘੱਟ ਰੇਂਜ ਦੇ ਘਰ ਲੈ ਕੇ ਆਓ ਤੇ ਵਧੀਆ ਬਣਿਆ ਹੋਵੇ, ਤਾਂ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਪਰ ਬਣਿਆ ਹੋਇਆ, ਸਾਰਾ ਕੰਮ ਹੋਇਆ ਹੋਇਆ, ਕੋਈ ਵੀ ਪੈਸਾ ਲਾਉਣ ਦੀ ਲੋੜ ਨਹੀਂ ਗੀ। ਰੰਗ ਵਗੈਰਾ ਵੀ ਦੇਖੋ ਇਹ ਹੈ ਨਾ ਸਹੀ ਆ ਉੱਦਾਂ, ਮਤਲਬ ਕਰਵਾਉਣ ਵਾਲਾ ਤਾਂ ਹੈਗਾ ਵਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਅੱਜ ਤੁਹਾਨੂੰ ਉਹ ਵਾਲਾ ਰੂਮ ਵੀ ਦਿਖਾ ਰਹੀ ਥੱਲਿਓ। ਤਾਂ ਹੀ ਆਪਣੀ ਆਹ ਐਂਟਰੈਂਸ ਤੋਂ ਬਾਅਦ ਇੱਧਰਲੀ ਸਾਈਡ ਵੀ ਆਪਣਾ ਇੱਧਰ ਬਣਿਆ ਹੋਇਆ, ਮੈਂ ਤੁਹਾਨੂੰ ਦਿਖਾਉਂਦਾ ਸੀਗਾ ਨਾ। ਤੇ ਆਹ ਦੇਖ ਲਓ, ਆਹ ਜਿਹੜਾ ਆਪਣਾ ਪਹਿਲਾਂ ਹਨਾ ਇੱਧਰ ਬੈੱਡਰੂਮ ਆ, ਜਾਂ ਇਹਨੂੰ ਆਪਾਂ ਕਹਿ ਰਹੇ ਸੀ ਵੀ ਆਪਾਂ ਐਜ਼ ਅ ਗੈਸਟ ਰੂਮ ਵੀ ਯੂਜ਼ ਕਰ ਸਕਦੇ ਹਾਂ ਹਨਾ, ਉਹਦਾ ਡੋਰ ਆ। ਤੇ ਇਹਨਾਂ ਨੇ ਉੱਧਰ ਹਨਾ ਸੋਫੇ ਵਗੈਰਾ ਲਾਏ ਹੋਏ ਆ, ਤਾਂ ਇਹ ਖੋਲ੍ਹਦੇ ਨੇਗੇ, ਨਹੀਂ ਇੱਧਰ ਦੀ ਵੀ ਆਪਾਂ ਐਂਟਰੀ ਕਰ ਸਕਦੇ ਹਾਂ। ਤੇ ਆਹ ਦੇਖ ਸਕਦੇ ਹੋ ਕਿ ਇਹਨਾਂ ਨੇ ਇੱਧਰ ਵੀ ਹਨਾ ਇੱਕ ਬਣਾਈ ਵੀ ਆ ਸਪੇਸ, ਇਹਨੂੰ ਆਪਾਂ ਐਜ਼ ਆ ਜੇ ਆਪਾਂ ਕਹਿ ਦਈਏ ਹਨਾ ਬਾਹਰਲਾ ਬਾਥਰੂਮ ਯੂਜ਼ ਕਰਨਾ ਵਾ, ਉਹ ਵੀ ਆਪਾਂ ਬਣਾ ਸਕਦੇ ਹਾਂ। ਜੇ ਆਪਾਂ ਕਹਿ ਦਈਏ ਵੀ ਸਟੋਰ ਰੂਮ ਯੂਜ਼ ਕਰਨਾ ਐਜ਼ ਆ, ਉਹ ਵੀ ਆਪਾਂ ਕਰ ਸਕਦੇ ਹਾਂ ਨਾ, ਜਿਵੇਂ ਵੀ ਆ ਤੁਸੀਂ ਕਰ ਸਕਦੇ ਹੋ। ਬਾਕੀ ਦੇਖ ਸਕਦੇ ਹੋ ਕਿ ਇੱਥੇ ਵੀ ਕਾਫੀ ਖੁੱਲ੍ਹੀ ਸਪੇਸ ਆ, ਜੇ ਮਰਜ਼ੀ ਹੈ ਨਾ, ਜਿਵੇਂ ਜਵਾਕਾਂ ਨੇ ਕਈ ਵਾਰ ਖੇਡਣਾ ਹੁੰਦਾ ਘਰ ਦੇ ਅੰਦਰ ਹੀ, ਤਾਂ ਉਹ ਵੀ ਹਨਾ ਕਰ ਸਕਦੇ ਹੋ। ਤੇ ਬਾਹਰ ਦਾ ਵੀ ਤੁਹਾਨੂੰ ਵਿਊ ਦਿਖਾ ਦਿੰਦੇ ਆ, ਆਜੋ। ਕਈ ਵਾਰ ਹਨਾ ਕਈ ਬੰਦੇ ਕਹਿੰਦੇ ਆ ਵੀ ਸਾਨੂੰ ਰਸਤਾ ਦਿਖਾਓ ਵੀ ਕਿਵੇਂ ਦਾ ਹਨਾ ਰਸਤਾ ਵਾ, ਤਾਂ ਦੇਖ ਸਕਦੇ ਹੋ ਕਿ ਹਨਾ ਆਹ ਇੱਥੇ ਗਲੀ ਆਈ, ਇਹ ਕੋਠੀ ਸ਼ੇਰ ਜੰਗ ਦੇ ਵਿੱਚ ਮਕਾਨ ਬਣਿਆ ਹੋਇਆ ਵਾ ਤੇ ਗਲੀ ਕਾਫੀ ਖੁੱਲ੍ਹੀ ਡੁੱਲੀ ਆ। ਮੈਂ ਜਿਵੇਂ ਤੁਹਾਨੂੰ ਦੱਸ ਰਿਹਾ, ਜਿਹੜੀ ਮਰਜ਼ੀ ਗੱਡੀ ਐਂਟਰ ਕਰ ਲਓ, ਕੋਈ ਵੀ ਇਸ਼ੂ ਨਹੀਂਗਾ, ਠੀਕ ਆ ਇਹ ਜਿਹਾ। ਤੇ ਆਹੀ ਸੀਗੀ ਅੱਜ ਦੀ ਵੀਡੀਓ, ਦੱਸਿਓ ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ ਤੇ ਘਰ ਕਿਵੇਂ ਦਾ ਲੱਗਿਆ ਉਹ ਵੀ ਦੱਸ ਦਿਓ। ਤੇ ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਅਜਿਹੀਆਂ ਹੀ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ dreamhouse ਚੈਨਲ ਨੂੰ ਦੇਖਦੇ ਰਹੋ। ਸਤਿ ਸ਼੍ਰੀ ਅਕਾਲ।